ਧਾਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਸਥਾਨ ਤੇ ਅੱਜ ਅਸੀਂ ਖਲੋਤੇ ਹਾਂ ਇਸ ਸਥਾਨ ਦਾ ਨਿਰਮਾਣ ਕਰਵਾਇਆ ਸੰਤੋਖ ਦਾ ਨਿਰਮਾਣ ਕਰਵਾਇਆ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜੋ ਇਮਾਰਤ ਪਿਤਾ ਗੁਰਦੇਵ ਧਾਨ ਸ਼੍ਰੀ ਗੁਰੂ ਰਾਮ ਦਾ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਮੰਨ ਕੇ ਨਿਰਮਾਣ ਕਰਵਾਈ ਐਸੇ ਦਿਨ ਦਿਹਾੜੇ ਸਤਿਗੁਰੂ ਧਾਨ ਸ਼੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਸੇਕੋ ਪੰਤ ਦੀ ਨਮਾਇਦਾ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲਿਕਾ ਗੁਰਦੁਆਰਾ ਸ੍ਰੀ ਸੰਤੋਖ ਸਰਸਾ ਸਾਹਿਬ ਜੀ ਢਾਲੀ ਸਾਹਿਬ ਜੀ ਵਿਖੇ ਬੜੀ ਸ਼ਰਧਾ ਪਿਆਰ ਭਾਵਨਾ ਨਾਲ ਮਨਾਇਆ ਜਾ ਰਿਹਾ ਆਹ ਸਿੰਘਾ ਜੀ ਦੇ ਖੰਡਵਾ ਦੇ ਭੋਗ ਪਾਏਗੇ ਕੀ ਕਹਿਣਾ ਕਰਦੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕਰਨ ਗगन ਨਾ ਵਖੰਡ ਮਹਿ ਜੋਤ ਸਰੂਪੀ ਰਹੇ ਉਹ ਭਰ ਪਨ ਮਥਰਾ ਕਸ਼ ਭੇਦ ਨਹੀਂ ਗੁਰ ਅਰਜਨ ਪ੍ਰਤਖ ਹਰ ਐਸੇ ਦੀਨ ਦਿਵਾਲ ਸਤਿਗੁਰੂ ਸ਼ਹੀਦਾਂ ਦੇ ਸਰਤਾਜ ਬਾਣੀ ਕੇ ਬੋਹਤ ਸ਼ਾਂਤੀ ਦੇ ਪੁੰਜ ਭਾਨ ਤਨ ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਜਿਨ੍ਹਾਂ ਨੇ ਅੱਜ ਦੇ ਦਿਨ ਪਿਤਾ ਤਨਛੋੜੀ ਸੁਲਤਾਨ ਪ੍ਰਤਾਪ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਗ੍ਰਹਿ ਸਤਕਾਰਯੋਗ ਮਾਤਾ ਭਾਨੀ ਜੀ ਦੀ ਕੁੱਖ ਤੋਂ ਅੱਜ ਦੇ ਦਿਨ ਸ੍ਰੀ ਗੋਇੰਦਵਾਲ ਸਾਹਿਬ ਜੀ ਵਿਖੇ ਵੈਸਾਖ ਵਦੀ 7 ਸੰਮਤ ਵਿਕਰਮੀ ਸੰਨ 1520 ਨੂੰ 1720 ਨੂੰ ਸੰਨ ਈਸਵੀ 1663 ਨੂੰ ਅੱਜ ਦੇ ਦਿਨ ਅਵਤਾਰ ਧਾਰਿਆ ਧੰਨ ਸ਼੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਜਿਸ ਸਥਾਨ ਤੇ ਅੱਜ ਅਸੀਂ ਖਲੋਤੇ ਹਾਂ ਇਸ ਸਥਾਨ ਦਾ ਨਿਰਮਾਣ ਕਰਵਾਇਆ ਸੰਤੋਖ ਦਾ ਨਿਰਮਾਣ ਕਰਵਾਇਆ ਉਥੇ ਹੀ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਸੱਤਖੰਡ ਸ੍ਰੀ ਹਰਮੰਦਰ ਸਾਹਿਬ ਜੀ ਦੀ ਜੋ ਇਮਾਰਤ ਪਿਤਾ ਗੁਰਦੇਵ ਧੰ ਸ੍ਰੀ ਗੁਰੂ ਰਾਮਦਾਸ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਹੁਕਮ ਮੰਨ ਕੇ ਨਿਰਮਾਣ ਕਰਵਾਈ। ਸ੍ਰੀ ਗੁਰੂ ਅਰਜਨ ਦੇਵ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਨੇ ਭਾਈ ਗੁਰਦਾਸ ਜੀ ਪਾਸੋਂ ਗੁਰਦੁਆਰਾ ਸ੍ਰੀ ਰਾਮ ਸਾਧ ਸਾਹਿਬ ਜੀ ਦੇ ਪਾਵਨ ਪਵਿੱਤਰ ਅਸਥਾਨ ਵੇਖੇ। ਆਦਿ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਸਰੂਪ ਲਖਵਾ ਕਰਕੇ ਉਸ ਪਾਵਨ ਸਰੂਪ ਨੂੰ ਸੱਚਖੰਡ ਸ੍ਰੀ ਹਰਮੰਦਰ ਸਾਹਿਬ ਜੀ ਵਿਖੇ ਸੁਭਾਏਮਾਨ ਕਰਕੇ ਪ੍ਰਕਾਸ਼ਮਾਨ ਕਰਵਾਇਆ ਜਿਸ ਸ੍ਰੀ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਮਹਾਰਾਜ ਜੀ ਦੇ ਵਿੱਚੋਂ ਖੱਤਰੀ ਬ੍ਰਾਹਮਣ ਸੂਦ ਵੈਸ਼ ਉਪਦੇਸ਼ ਚੌ ਵਰਨਾ ਕੋ ਸਾਂਝਾ ਦਾ ਨਿਤਾ ਪ੍ਰਤੀ ਸਾਨੂੰ ਉਪਦੇਸ਼ ਮਿਲਦਾ ਐਸੇ ਦਿਨ ਜਦ ਸਤਗੁਰੂ ਸਾਧ ਸ੍ਰੀ ਗੁਰੂ ਅਰਜਨ ਦੇਵ ਸੱਚੇ ਪਾਤਸ਼ਾਹ ਮਹਾਰਾਜ ਜੀ ਦਾ ਪਾਵਨ ਪ੍ਰਕਾਸ਼ ਗੁਰਪੁਰਬ ਸੇਕ ਪੰਤ ਦੀ ਨਮਾਇਦਾ ਧਾਰਮਿਕ ਜਥੇਬੰਦੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਵੱਲੋਂ ਸਮੂਹ ਸੰਗਤਾਂ ਦੇ ਸਹਿਯੋਗ ਨਾਲਿਕਾ ਗੁਰਦੁਆਰਾ ਸ੍ਰੀ ਸੰਤੋਖ ਸਰ ਸਾਹਿਬ ਜੀ ਟਾਲੀ ਸਾਹਿਬ ਜੀ ਵਿਖੇ ਬੜੀ ਸ਼ਰਧਾ ਪਿਆਰ ਭਾਵਨਾ ਨਾਲ ਮਨਾਇਆ ਜਾ ਰਿਹਾ ਦੂਰੋਂ ਗਰੇਡੇ ਤੋਂ ਦੇਸ਼ਾਂ ਵਿਦੇਸ਼ਾਂ ਤੋਂ ਸੰਗਤਾਂ ਨਤਮਸਤਕ ਹੋਣ ਵਾਸਤੇ ਆ ਰਹੀਆਂ ਸਤਿਗੁਰੂ ਕਿਰਪਾ ਕਰਨ ਸਰਬੱਤਨ ਦਾ ਭਲਾ ਦੀ ਰਾਤ ਚੜ੍ਹਦੀ ਕਲਾ ਵਿੱਚ ਰੱਖੋ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਗੁਰੂ ਜੀ ਕੀ ਫਤਿਹ ਜੀ ਬਾਬਾ ਜੀ ਮੇਰਾ ਨਾਮ ਸੁਖਵਿੰਦਰ ਸਿੰਘ ਪਹਿਲਾਂ ਦਾ ਵੈਗੂ ਖਾਲਸਾ ਵੈਗੂ ਜੀ ਫਤਿਹ ਜੀ ਅਸੀਂ ਭਾਈ ਚੰਡੀਗੜ੍ਹ ਤੋਂ ਆਏ ਜੀ ਇਹ ਸ਼ਹਿਰ ਹੁੰਦਾ ਜੀ ਕਿਹਨਾ ਚਾਹੋਗੇ ਅੱਜ ਅੰਮਨ ਸ਼੍ਰੀ ਜੀ ਦਾ ਪ੍ਰਕਾਸ਼ ਹਾਂਜੀ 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 ਇਹ ਸਾਡਾ ਪਹਿਲਾਂ ਇੱਥੋਂ ਪਾਦਰ ਮਮੀ ਔਰ ਪਪਾ ਜੀ ਇੱਥੋਂ ਹੀ ਪਾਕਿਸਤਾਨ ਜਾਤਾ ਗਿਆ ਸੀ ਆ ਉਹਦੇ ਚੁ ਗਏ ਸੀਗੇ ਤੇ ਕੱਲ ਉਹਨਾਂ ਦੀ ਵਾਪਸੀ ਹੋਈ ਹੈ ਜੀ ਤੇ ਅੱਜ ਬਾਬਾ ਜੀ ਦੀ ਕਿਰਪਾ ਨਾਲ ਆਪਾਂ ਵੀ ਸੰਗਤ ਲੈ ਕੇ ਪੂਰੇ ਪਰਿਵਾਰ ਤਿੰਨ ਚਾਰ ਪਰਿਵਾਰ ਲਗੇ ਇੱਥੇ ਅੱਜ ਪਹੁੰਚੇ ਆ ਜੀ ਬਰੁ ਅਰਜਨ ਦੇ ਮਹਾਰਾਜ ਜੀ ਦਾ ਪ੍ਰਕਾਸ਼ਪੁਰਾ ਬੰਨੀ ਪਾਸ਼ਾ ਜੀ ਦਾ ਜੀ ਠੀਕ ਹੈ ਬਹੁਤ ਅਨੰਦਾਰ ਆ ਜੀ ਬੱਚੇ ਪੂਰਾ ਸੁੱਖ ਲੈ ਰਹੇ ਮਤਲਬ ਕਿ ਕਿਨਾਂ ਸੁੱਖ ਸ਼ਾਂਤੀ ਵਾਸਤੇ ਅਸੀਂ ਅਰਦਾਸ ਕਰਦੇ ਆ ਕਿ ਬਾਬਾ ਜੀ ਹਰ 15 ਦਿਨਾਂ ਅ ਇੱਕ ਮਹੀਨੇ ਬਾਅਦ ਸਾਨੂੰ ਇੱਥੇ ਨਮਸਤਕ ਹੋਣ ਦਾ ਮੌਕਾ ਜ਼ਰੂਰ ਦੇਣਾ ਜੀ ਵੀ ਇੰਨਾ ਕਿ ਆਨੰਦ ਮਿਲਦਾ ਇੱਥੇ ਆ ਕੇ ਵੀ ਸਾਰਾ ਕੁਝ ਆਪਣਾ ਪਿੱਛੇ ਦਾ ਜੋ ਕਾਰੋਬਾਰ ਸਿਸਟਮ ਸਾਰਾ ਭੁੱਲ ਜਾਈਦਾ ਤੇ ਇੱਥੇ ਜੁਗ ਗਈ ਵੀ ਉਹਨਾਂ ਦੇ ਚਰਨਾਂ ਵਿੱਚ ਹੀ ਬਸ ਵੀ ਜੁੜੇ ਰਹਿਣਾ ਤਾਂ ਬਿਲਕੁਲ ਸਹੀ ਲੱਗਦਾ ਕਿ ਬੱਚੇ ਨੂੰ ਇਤਿਹਾਸ ਨਾਲ ਜੋੜਨਾ ਜ਼ਰੂਰੀ ਹੈ। ਬਬਾਈ ਜ਼ਰੂਰੀ ਹੈ ਜੀ ਜੇ ਆਪਣੀ ਜੜ ਮਜ਼ਬੂਤ ਰੱਖਣੀ ਹੈ ਜੀ ਤਾਂ ਆਪਾਂ ਨੂੰ ਆਪਣੇ ਇਤਿਹਾਸ ਨਾਲ ਬੱਚੇ ਨੂੰ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ। ਆਪਣੇ ਪਿਛੋਕੜ ਨਾਲ ਆਪਣੇ ਜੋ ਇਤਿਹਾਸ ਸਿੱਖ ਇਤਿਹਾਸ ਹੈ ਜੀ ਜੋ ਉਹਨਾਂ ਨਾਲ ਜੋੜ ਕੇ ਰੱਖਣਾ ਜ਼ਰੂਰੀ ਹੈ ਜੀ। ਮੇਰਾ ਨਾਮ ਹੈ ਰੀਨ ਕੋਰ ਹੈ। ਮੈਂ ਜ਼ਿਲਹਰਪੁਰ ਤੋਂ ਆਈ ਹਾਂ। ਅੱਜ ਤੁਹਾਨੂੰ ਸ੍ਰੀ ਗੁਰੂ ਅਰਜਨ ਦੇਵ ਜੀ ਦੇ ਪ੍ਰਕਾਸ਼ ਪੁਰਬਾ ਪੇਸ਼ ਕਰਦਿਆਂ ਤੁਹਾਨੂੰ ਸਤਿ ਸ਼੍ਰੀ ਅਕਾਲ। ਕਿਵੇਂ ਲੱਗਦਾ ਮੰਨ ਨੂੰ ਬਹੁਤ ਸਕੂਨ ਮਿਲਦਾ ਜੀ ਉਰੇ ਆ ਕੇ ਮਨ ਨੂੰ ਬਹੁਤ ਚੰਗਾ ਲੱਗਦਾ ਹੈ ਜਦੋਂ ਉਰੇ ਦਰਬਾਰ ਸਾਹਿਬ ਆਉਂਦੇ ਆ ਤੇ ਦਰਸ਼ਨ ਕਰਦੇ ਆ ਤਾਂ ਬਹੁਤ ਚੰਗਾ ਲੱਗਦਾ ਅੰਦਰ ਤੁਸੀਂ ਇਹ ਗਏ ਸੀ ਜਿਵੇਂ ਕਿ ਅੰਦਰ ਹਾਲ ਦੀ ਸੇਵਾ ਕੀਤੀ ਹੋਣੀ ਹਾਂ ਹਾਂਜੀ ਮਤਲਬ ਥੋੜੀ ਬਹੁਤੀ ਸੇਵਾ ਕਰਾਈ ਸੀ ਹਾਂਜੀ ਕਿੰਨਾ ਸਕੂਨ ਮਿਲਦਾ ਜਦੋਂ ਅੰਦਰ ਜੰਨਾ ਕਿ ਮਨ ਨੂੰ ਕਿਵੇਂ ਦਾ ਅਹਿਸਾਸ ਹੁੰਦਾ ਮਨ ਨੂੰ ਐਵੇਂ ਐਵੇਂ ਲੱਗਦਾ ਜਿਵੇਂ ਤੁਸੀਂ ਸ਼ਹਿਰੋਂ ਸਾਰੇ ਪਾਸੇ ਤੋਂ ਛੱਡ ਕੇ ਰੱਬ ਦੇ ਕੋਲ ਮਨ ਬਣਾ ਦੇ ਲੈਕ ਕੋਲ ਆ ਗਏ ਉਹ ਗੱਲ ਕਰ ਰਹੇ ਉਹਨਾਂ ਨਾਲ